ਅੱਜ ਪੰਜਾਬ ਦੇ ਹਰੇਕ ਘਰ ਵਿੱਚੋਂ, ਹਰੇਕ ਮਾਂ ਦੇ ਦਿਲ 'ਚੋਂ ਇਹੀ ਆਵਾਜ਼ ਨਿਕਲਦੀ ਆ ਕਿ ਰੱਬਾ, ਇਹ ਤੂੰ ਕੀ ਕਹਿਰ ਕਮਾਇਆ। ਅੱਜ ਇੱਕ ਮਾਂ ਦਾ ਸੋਹਣਾ ਸੁਨੱਖਾ ਪੁੱਤ ਤੂੰ ਉਸ ਤੋਂ ਖੋਹ ਲਿਆ, ਜਿਸ ਨੂੰ ਉਸਨੇ ਬੜੇ ਚਾਵਾਂ ਨਾਲ ਪਾਲਿਆ ਸੀ, ਜਿਸ ਨੂੰ ਉਸਨੇ ਨਿੱਕੇ ਹੁੰਦੇ ਚੱਕ ਕੇ ਆਪਣੀ ਗੋਦੀ 'ਚ ਖੜਾਇਆ ਸੀ। ਰੱਬਾ, ਜੇ ਤੂੰ ਉਸ ਨੂੰ ਹੋਰ ਜ਼ਿੰਦਗੀ ਦੇ ਦਿੰਦਾ ਤਾਂ ਤੇਰੇ ਘਰ ਵਿੱਚ ਕੋਈ ਘਾਟਾ ਨਹੀਂ ਪੈਣਾ ਸੀ। ਅੱਜ ਰਾਜਵੀਰ ਜਵੰਦਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਤੇ ਇਸ ਨਾਲ ਹੀ ਸਾਰੇ ਪੰਜਾਬ ਵਿੱਚ ਬੜੇ ਹੀ ਸੋਗ ਦੀ ਲਹਿਰ ਆ। ਤੇ ਉੱਥੇ ਹੀ ਕੱਲ ਸੁਖਬੀਰ ਬਾਦਲ ਰਾਜਵੀਰ ਜਵੰਦੇ ਦਾ ਪਤਾ ਲੈਣ ਹਸਪਤਾਲ ਗਏ ਤੇ ਉੱਥੇ ਉਹਨਾਂ ਤੇ ਡਾਕਟਰਾਂ ਦੇ ਵਿਚਾਲੇ ਕੀ ਗੱਲਬਾਤ ਹੋਈ, ਅੱਗੇ ਦੱਸਦੇ ਹਾਂ ਤੁਹਾਨੂੰ ਸਾਰੀ ਜਾਣਕਾਰੀ ਦੇ ਅਨੁਸਾਰ। ਰਾਜਵੀਰ ਜਵੰਦਾ, ਜਿਸ ਦਾ ਕਿ ਸ਼ਿਮਲੇ ਜਾਂਦੇ ਐਕਸੀਡੈਂਟ ਹੋ ਗਿਆ ਸੀ, ਉਸ ਤੋਂ ਬਾਅਦ ਉਸ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਸੀ ਤੇ ਉਸ ਦੇ ਸਰੀਰ ਦੇ ਸਾਰੇ ਅੰਗਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ ਤੇ ਡਾਕਟਰਾਂ ਨੇ ਵੀ ਇਹੀ ਕਿਹਾ ਸੀ ਕਿ ਹੁਣ ਤਾਂ ਕੋਈ ਇਸ ਨੂੰ ਚਮਤਕਾਰ ਹੀ ਬਚਾ ਸਕਦਾ। ਤੁਸੀਂ ਸਾਰੇ ਰੱਬ ਅੱਗੇ ਅਰਦਾਸ ਕਰੋ ਕਿ ਹੇ ਰੱਬਾ, ਇਸ ਨੂੰ ਨਵੀਂ ਜ਼ਿੰਦਗੀ ਦੇ। ਹੋ ਸਕਦਾ ਰੱਬ ਸੁਣ ਲਵੇ ਤੇ ਕੋਈ ਚਮਤਕਾਰ ਹੋਵੇ ਤੇ ਆਪਣਾ ਵੀਰ ਰਾਜਵੀਰ ਜਵੰਦਾ ਫਿਰ ਤੋਂ ਦੁਬਾਰਾ ਆਪਣੇ ਦੇ ਵਿੱਚ ਤੰਦਰੁਸਤ ਹੋ ਕੇ ਆਪਣੇ ਵਿਚਕਾਰ ਆ ਜਾਵੇ। ਸਮੇਂ-ਸਮੇਂ ਤੇ ਡਾਕਟਰਾਂ ਨੇ ਜਿਸ ਦਿਨ ਤੋਂ ਉਸ ਦਾ ਇਲਾਜ ਚੱਲ ਰਿਹਾ ਸੀ, ਪਹਿਲੇ ਦਿਨ ਤੋਂ ਹੀ ਸਾਰੀ ਅਪਡੇਟ ਲੋਕਾਂ ਸਾਹਮਣੇ ਰੱਖਣ ਲੱਗ ਗਏ ਸੀ, ਤਾਂ ਜੋ ਲੋਕਾਂ ਨੂੰ ਰਾਜਵੀਰ ਜਵੰਦੇ ਦੀ ਤਬੀਅਤ ਬਾਰੇ ਪਤਾ ਲੱਗ ਸਕੇ। ਪਹਿਲੇ ਦਿਨ ਤੋਂ ਹੀ ਰਾਜਵੀਰ ਜਵੰਦੇ ਦੀ ਤਬੀਅਤ ਦਿਨ ਬੋ ਦਿਨ ਖਰਾਬ ਹੁੰਦੀ ਗਈ। ਉਸ ਦੇ ਸਰੀਰ ਦਾ ਕੱਲਾ ਕੱਲਾ ਅੰਗ, ਉਸ ਦੇ ਹੱਥ ਤੇ ਪੈਰ ਬਿਲਕੁਲ ਹੀ ਸੁੰਨ ਪੈ ਗਏ ਸੀ। ਉਹ ਦਿਨੋਂ ਦਿਨ ਛੋਟੇ ਹੋਣ ਲੱਗ ਗਏ ਸੀ। ਤੇ ਜਿਸ ਦਿਨ ਸੁਖਬੀਰ ਬਾਦਲ ਉਸ ਦਾ ਪਤਾ ਲੈਣ ਗਏ, ਉਹਨਾਂ ਨੇ ਤੇ ਡਾਕਟਰਾਂ ਦੇ ਵਿਚਕਾਲੇ ਕੋਈ ਕਹਾ ਸੁਣੀ ਹੋ ਗਈ। ਉਹਨਾਂ ਦੇ ਅਨੁਸਾਰ ਡਾਕਟਰ ਰੱਬ ਦਾ ਦੂਜਾ ਰੂਪ ਹੁੰਦੇ ਨੇ, ਉਹ ਕਿਸੇ ਵੀ ਇਨਸਾਨ ਨੂੰ ਨਵੀਂ ਜ਼ਿੰਦਗੀ ਦੇ ਸਕਦੇ ਨੇ। ਇਸ ਲਈ ਡਾਕਟਰਾਂ ਨੂੰ ਹੋਰ ਕੋਸ਼ਿਸ਼ ਕਰਨੀ ਚਾਹੀਦੀ ਆ ਤਾਂ ਜੋ ਰਾਜਵੀਰ ਜਵੰਦਾ ਜਲਦੀ ਤੋਂ ਜਲਦੀ ਠੀਕ ਹੋ ਸਕੇ ਤੇ ਆਪਣੇ ਘਰ ਦੁਬਾਰਾ ਵਾਪਸ ਪਰਤ ਸਕੇ। ਉਹਨਾਂ ਦਾ ਕਹਿਣਾ ਸੀ ਕਿ ਅੱਜ ਪੰਜਾਬ ਦਾ ਹਰੇਕ ਬੱਚਾ ਬੱਚਾ, ਹਰੇਕ ਔਰਤ, ਹਰੇਕ ਮਾਂ ਤੇ ਸਾਰੇ ਆਦਮੀ ਇਹੀ ਅਰਦਾਸਾਂ ਕਰਦੇ ਨੇ ਕਿ ਰਾਜਵੀਰ ਜਵੰਦਾ ਜਲਦੀ ਤੋਂ ਜਲਦੀ ਠੀਕ ਹੋ ਜਾਵੇ ਤੇ ਸਾਨੂੰ ਇਹ ਖੁਸ਼ਖਬਰੀ ਸੁਣਨ ਨੂੰ ਮਿਲੇ ਤੇ ਅਸੀਂ ਉਸ ਦੇ ਗੀਤਾਂ ਨੂੰ ਦੁਬਾਰਾ ਸੁਣ ਸਕੀਏ। ਤੇ ਡਾਕਟਰਾਂ ਨੇ ਵੀ ਆਪਣੇ ਵੱਲੋਂ ਉਹਨਾਂ ਨੂੰ ਦਿਲਾਸਾ ਦਿੱਤਾ ਕਿ ਉਹਨਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ, ਹੁਣ ਰੱਬ ਹੀ, ਰੱਬ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਪਰਮਾਤਮਾ ਇਸ ਨੂੰ ਜਲਦੀ ਤੋਂ ਜਲਦੀ ਠੀਕ ਕਰੇ। ਅਸੀਂ ਵੀ ਸਾਰੇ ਇਹੀ ਚਾਹੁੰਦੇ ਹਾਂ, ਕਿਉਂਕਿ ਹੁਣ ਜਿਸ ਤਰ੍ਹਾਂ ਦੀ ਉਸ ਦੀ ਕੰਡੀਸ਼ਨ ਆ, ਇਸ ਨੂੰ ਸਿਰਫ ਰੱਬ ਹੀ ਇੱਕ ਨਵੀਂ ਜ਼ਿੰਦਗੀ ਦੇ ਸਕਦਾ। ਕੱਲ ਸੁਖਬੀਰ ਬਾਦਲ ਨੇ ਬੜੀ ਕੋਸ਼ਿਸ਼ ਕੀਤੀ, ਪਰ ਅੱਜ ਹੋਇਆ ਕੀ, ਰਾਜਵੀਰ ਜਵੰਦਾ ਸਾਨੂੰ ਸਦੀਵੀਂ ਵਿਛੋੜਾ ਦੇ ਗਏ।
ਰੱਬ ਨੇ ਕਿਸੇ ਦੀ ਅਰਦਾਸ ਨਹੀਂ ਸੁਣੀ, ਪਰ ਰੱਬ ਦੀ ਹੋਣੀ ਨੂੰ ਕੌਣ ਟਾਲ ਸਕਦਾ? ਉਸ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਤੇ ਅੱਜ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਚਲੇ ਗਏ। ਉਹਨਾਂ ਦੇ ਪਰਿਵਾਰ ਨੂੰ ਬੜਾ ਦੁੱਖ ਹੈ, ਪੰਜਾਬੀ ਇੰਡਸਟਰੀ ਨੂੰ ਬੜਾ ਦੁੱਖ ਹੈ, ਪੰਜਾਬ ਦੇ ਲੋਕਾਂ ਨੂੰ ਬੜਾ ਦੁੱਖ ਹੈ ਕਿ ਜੋ ਹੋਇਆ ਬਹੁਤ ਹੀ ਮਾੜਾ ਹੋਇਆ। ਪਰ ਫਿਰ ਵੀ ਪੰਜਾਬ ਦੇ ਲੋਕਾਂ ਦੇ ਦਿਲਾਂ ਵਿੱਚ ਰਾਜਵੀਰ ਜਵੰਦਾ ਹਮੇਸ਼ਾ ਯਾਦ ਰਹੂਗਾ, ਕਿਉਂਕਿ ਉਸਨੇ ਆਪਣਾ ਨਾਮ ਬੜੀ ਇੱਜ਼ਤ ਦੇ ਨਾਲ ਕਮਾਇਆ। ਉਹ ਸਾਫ਼ ਦਿਲ ਦਾ ਬੰਦਾ ਸੀ, ਹਰੇਕ ਨੂੰ ਹੱਸ ਕੇ ਬੁਲਾਉਂਦਾ ਸੀ।